ਹਾਂ ਜੀ ਅ ਬਿਲਕੁਲ ਸਹੀ ਕੀਤਾ ਤੁਸੀਂ ਆ ਬੜਾ ਪੁਰਾਣਾ ਇਹ ਨਾਮ ਹੈ ਬੜਾ ਕਰਾਰਾ ਪੁੱਤ ਨਾ ਜਿਹੜਾ ਕਿ ਤੁਸੀਂ ਗਾਣਾ ਹੀ ਹਿੱਟ Song ਸੁਣਿਆ ਹੋਣਾ ਤੇ ਪਹਿਲਾਂ ਵੀ ਇਹ ਹਿੱਟ ਰਿਆ ਨੰਬਰ ਤੇ ਸਾਡੀ ਪਰ ਕਹਾਣੀ ਦੇ ਨਾਲ ਇਹ ਬਹੁਤ ਰਿਲੇਟ ਕਰਦਾ ਮਤਲਬ ਸਾਡੀ ਕਹਾਣੀ ਜਿਹੜੀ ਹੈਗੀ ਆ ਉਹ ਬੜਾ ਕਰਾਰਾ ਪੂਤਣਾ ਦੇ ਲਾਲ ਮਿਲਦੀ ਹੈ ਉਹਦਾ ਰੀਜ਼ਨ ਮੈਂ ਤੁਹਾਨੂੰ ਦੱਸਦੀ ਆ ਪੂਤਨੇ ਦੀ ਚਟਨੀ ਹੁੰਦੀ ਆ ਖੱਟੀ ਮਿੱਠੀ ਤੇ ਉਹ ਉਹ ਚਾਹ ਮਚੂਰ ਰਤੀ ਕੀ ਫਾਇਦਾ ਹੈ ਨਾ ਬਹੁਤ ਮਜ਼ੇਦਾਰ ਬਣਦੀ ਆ ਹਰੀ ਮਿਰਚ ਹਾਂ ਹਰੀ ਮਿਰਚ ਨਾਲ ਕੋਈ ਕੁਝ ਤੇ ਜਿੱਦਾਂ ਦੀ ਚਟਨੀ ਬਣਦੀ ਨਾ ਉਦਾਂ ਦੀ ਸਾਡੀ ਫਿਲਮ ਹੈ ਬੜਾ ਕਰਾਰੀ ਬੜੀ ਕਰਾਰੀ ਚਟਨੀ ਬਣਾਉਂਗੀ ਮੈਂ ਇਹ ਇਹਦੇ ਚ ਇਮੋਸ਼ਨਸ ਵੀ ਹੈ ਇਹਦੇ ਚ ਕਾਮੇਡੀ ਵੀ ਹੈ ਇਹਦੇ ਚ ਪੰਜਾਬੀ ਕਲਚਰ ਵੀ ਹੈ ਗਿੱਧਾ ਵੀ ਹੈ ਪੰਗੜਾ ਸਾਰੀ ਤਰ੍ਹਾਂ ਦੀਆਂ ਚੀਜ਼ਾਂ ਇਹਦੇ ਚ ਪਾਈਆਂ ਗਈਆਂ ਤੇ ਇੱਕ ਗੱਲ ਹੋਰ ਤੁਹਾਨੂੰ ਦੱਸਣਾ ਚਾਹੂੰਗੀ ਕਿ ਇਹ ਜਿਹੜੀ ਫਿਲਮ ਹੈਗੀ ਹੈ ਇਹ ਆਲਰੇਡੀ ਮਰਾਠੀ ਚ ਬਣ ਚੁੱਕੀ ਹੈ ਤੇ ਮਰਾਠੀ ਦਾ ਔਰ ਬਹੁਤ ਵੱਡੀ ਹਿੱਟ ਰਹੀ ਹੈ ਅੱਜ ਤੱਕ ਦੀ ਮੈਨੂੰ ਲੱਗਦਾ ਹੈ ਕਿ ਸਭ ਤੋਂ ਵੱਡੀ ਮਰਾਠੀ ਦੀਆਂ ਹਿੱਟ ਫਿਲਮਾਂ ਚ ਇਹਦਾ ਨਾਮ ਆਉਂਦਾ ਹੈ ਮਿਊਜ਼ਿਕ ਮਿਊਜ਼ਿਕ ਬੰਦ ਕਰਾ ਦੀ ਨਾਲ ਇਹਦਾ ਨਾਮ ਆਂਦਾ ਹੈ ਅਸੀਂ ਇਹਦੇ ਚ ਕੀ ਹੈ ਹੁਣ ਪੰਜਾਬੀ ਕਲਚਰ ਪਾ ਕੇ ਪੰਜਾਬੀ ਪੰਗੜੇ ਗਿੱਧੇ ਪਾ ਕੇ ਬਾਕੀ ਜਿਹੜੀ ਕਹਾਣੀ ਉਹੀ ਰੱਖੀ ਗਈ ਹੈ ਔਰ ਉਹ ਕਹਾਣੀ ਇੰਨੀ ਕੁ ਸੋਹਣੀ ਹੈ ਕਿ ਫਿਲਮ ਬੜੀ ਛੋਟੀ ਜਿਹੀ ਸੀ ਉਹ ਮਰਾਠੀ ਦੀ ਪਰ ਉਹ ਇੰਨੀ ਜ਼ਿਆਦਾ ਚੱਲੀ ਕਿ ਉਹਨੇ 80-90 ਕਰੋੜ ਦਾ ਬਿਜ਼ਨਸ ਸ਼ਾਇਦ 90 ਕਰੋੜ ਤੋਂ ਵੀ ਉੱਪਰ ਦਾ ਬਿਜ਼ਨਸ ਕੀਤਾ ਤੇ ਇਹ ਔਰਤਾਂ ਦੀ ਜ਼ਿੰਦਗੀ ਦੀ ਕਹਾਣੀ ਹੈ ਉਹਨਾਂ ਦੀਆਂ ਫੀਲਿੰਗਸ ਉਹਨਾਂ ਦੀਆਂ ਛੋਟ-ਛੋਟੀਆਂ ਇਮੋਸ਼ਨਸ ਉਹ ਕੀ ਚਾਹੁੰਦੀਆਂ ਜ਼ਿੰਦਗੀ ਤੋਂ ਜਿਹੜੀਆਂ ਕੁੱਟ-ਕੁੱਟ ਕੇ ਔਰਤਾਂ ਜਿੰਦੀਆਂ ਰਹਿੰਦੀਆਂ ਉਹਨਾਂ ਦੀਆਂ ਕਈ ਹੌਬੀਜ਼ ਹੁੰਦੀਆਂ ਜਿਹੜੀਆਂ ਕਿ ਉਹ ਪੂਰੀਆਂ ਹੀ ਨਹੀਂ ਕਰ ਪਾਉਂਦੀਆਂ ਆਪਣੀ ਪੂਰੀ ਲਾਈਫ 'ਚ ਨਾ ਤੇ ਉਹਦੇ ਬਾਰੇ ਕਿ ਹਰ ਆਦਮ ਇਨਸਾਨ ਨੂੰ ਜੀਣ ਦਾ ਹੱਕ ਹੈ ਹਰ ਔਰਤ ਨੂੰ ਜੀਣ ਦਾ ਹੱਕ ਹੈ ਜਿਹੇ ਪਰਿਵਾਰ ਹੈ ਉਹਦਾ ਉਹ ਆਪਣੇ ਪਰਿਵਾਰ ਦਾ ਖਿਆਲ ਰੱਖਤੇ ਰੱਖਦੇ ਪਰਿਵਾਰ ਨੂੰ ਵੀ ਇਹ ਸੋਚਣਾ ਚਾਹੀਦਾ ਹੈ ਕਿ ਉਸ ਔਰਤ ਦੀਆਂ ਵੀ ਕੁਝ ਇੱਛਾਵਾਂ ਕੁਝ ਹੌਬੀਜ਼ ਆ ਤੇ ਉਹਨਾਂ ਦਾ ਖਿਆਲ ਰੱਖੇ ਦੇ ਨੇ ਕਿ ਤੁਸੀਂ ਇਹ ਨੋਟੇ ਕਹਤਾ ਰਹੇ ਨੇ ਕਿ ਇਹ ਬਹਾਦਰੀ ਕਰਨਾ ਚਾਹੋਗੇ ਇਸ ਬਾਰੇ ਕੀ ਕਿਤੇ ਵਿੱਚ ਮੇਲ ਐਕਟ ਵੀ ਲਗਾ ਦੇ ਆ ਮੇਲ ਐਕਟ ਹੈਗੇ ਆ ਬਹੁਤ ਸਾਰੇ ਮੇਲ ਐਕਟ ਰ ਹੈ ਪਰ ਸਾਹੀ ਪੋਸਟਰ ਦੇ ਉੱਪਰ ਸਾਰੀਆਂ ਅਸੀਂ ਦੇਈਆਂ ਹੈਗੀਆਂ ਅੱਜੀ ਕਿਉਂਕਿ ਫਸਟ ਟਾਈਮ ਹੋਇਆ ਕਿ ਜਿਹੜੀ ਹੀਰੋ ਨੇ ਨੇ ਉਹ ਸਿਰਫ ਪੰਜ ਜਣੇ ਦੇਖੇ ਠੀਕ ਹੈ ਬਾਜੀ ਕੀ ਛੇ ਪੈਣਾ ਹੈ ਐਕਚੁਅਲੀ ਸਾਡੀ ਜਿਹੜੀ ਕਹਾਣੀ ਆ ਉਹ ਹੀਰੋ ਆਸ ਸੀ ਜਦੋਂ ਫਿਲਮ ਦੇਖੋਗੇ ਨਾ ਸਾਰੀਆਂ ਜਿੰਨੀਆਂ ਵਾਪੇ 6 ਪੈੜਾਂ ਆਈਆਂ ਸਾਰੀਆਂ 6 ਪੈੜਾਂ ਦੀਆਂ ਅਲੱਗ-ਅਲੱਗ ਸਟੋਰੀਜ਼ ਆ ਮਤਲਬ ਦੇਖਿਆ ਜਾਵੇ ਤੇ 6 ਫਿਲਮਾਂ ਦੇਖ ਕੇ ਆਉਣਾ ਤਾਂ 6 ਤਰ੍ਹਾਂ 6 ਤਰ੍ਹਾਂ ਦੀਆਂ 6 ਤਰ੍ਹਾਂ ਦੇ ਸੁਭਾਅ ਕੁੜੀਆਂ ਦੇ ਔਰ ਜਦੋਂ ਤੁਸੀਂ ਸਾਰੇ ਦੇਖੂਗੇ ਫਿਲਮ ਤੁਹਾਨੂੰ ਲੱਗੂਗਾ ਕਿ ਯਾਰ ਇਹਦੇ ਵਰਗਿਆਂ ਕਿ ਇਹਦੇ ਵਰਗਿਆਂ ਅਲੱਗ-ਅਲੱਗ ਤਰ੍ਹਾਂ ਦੇ ਸਾਰਿਆਂ ਦੇ ਸੁਭਾਅ ਉਸ ਤਰ੍ਹਾਂ ਦੇ ਉਹਨਾਂ ਦੀ ਸਾਰੇ ਨੇਚਰ ਲੜਾਈ ਝਗੜੇ ਜਿੱਦਾਂ ਆਪਾਂ ਛੋਟੇ ਹੁੰਦੇ ਆਪਣੀਆਂ ਭੈਣਾਂ ਨਾਲ ਲੜੀਦਾ ਹੁੰਦਾ ਸੀ ਕਿਉਂਕਿ ਮੇਰੀਆਂ ਆਪਣੀਆਂ ਚਾਰ ਭੈਣਾਂ ਹੈਗੀਆਂ ਤੇ ਆਪਾਂ ਛੋਟੇ ਹੁੰਦੇ ਨਿੱਕੀ-ਨਿੱਕੀਆਂ ਗੱਲਾਂ ਤੋਂ ਲੜਦੇ ਹੁੰਦੇ ਸੀ ਤੇ ਉਹ ਇਹਦੇ ਵਿੱਚ ਤੁਹਾਨੂੰ ਬਹੁਤ ਸੋਹਣੀਆਂ ਚੀਜ਼ਾਂ ਲੱਗੂਗੀਆਂ ਤੁਹਾਨੂੰ ਉਹਦੇ ਦਿਲ ਲੱਗੂਗਾ ਕਿ ਆਪਾਂ ਪਿੱਛੇ ਬਚਪਨ ਜੀ ਚਲੇ ਗਏ ਮੰਨਤ ਦਾ ਕਹਿਣ ਦਾ ਮਤਲਬ ਹੈ ਕਿ ਤੁਸੀਂ ਇੱਕ ਟਿਕਟ ਖਰਚੋਗੇ ਨਾ ਤਾਂ ਉਹ ਚ 6 ਫਿਲਮਾਂ ਤੁਹਾਨੂੰ ਮਿਲੂਗੀਆਂ ਕਿੰਨਾ ਫਾਇਦਾ ਹੈ ਤੁਹਾਡਾ ਸੋਚੋ ਜਾਂ ਫਿਲਮਾਂ ਵੀ ਸਭਿਆਚਾਰ ਨੂੰ ਕਾਫੀ ਪਿੱਛੇ ਕੀਤਾ ਗਿਆ ਤੁਹਾਡੀ ਫਿਲਮ ਦੇ ਵਿੱਚ ਕਿਤੇ ਕਾਫੀ ਕੋਈ ਤਾਂ ਗਿਆ ਕੀ ਤਾਂ ਦੇਖਦੇ ਨਾ ਦੇਖੋ ਜੀ ਮੈਨੂੰ ਲੱਗਦਾ ਪੰਜਾਬੀ ਬੋਲੀ ਮਾਂ ਬੋਲੀ ਜਿਹੜੀ ਸਾਡੀ ਹੈਗੀ ਔਰ ਪੰਜਾਬੀ ਕਲਚਰ ਤੋਂ ਉੱਪਰ ਪੰਜਾਬੀ ਸਭਿਆਚਾਰ ਸਾਡੀ ਸੰਸਕ੍ਰਿਤੀ ਤੋਂ ਉੱਪਰ ਮੈਨੂੰ ਤਾਂ ਕੁਝ ਲੱਗਦਾ ਨਹੀਂ ਕਿਉਂਕਿ ਮੈਂ ਇੱਥੇ ਦੀ ਹੈਗੀ ਹਾਂ ਮੈਂ ਇੱਥੇ ਹੀ ਪੈਦਾ ਹੋਈ ਹਾਂ ਤੇ ਉਹ ਜਿਹੜਾ ਭੁੱਲਣਾ ਹੈ ਨਾ ਉਹ ਬੜਾ ਦੁੱਖ ਦਿੰਦਾ ਤੁਸੀਂ ਅੱਜ ਘਰਾਂ 'ਚ ਵੀ ਜਾਓ ਨਾ ਕਈਆਂ 'ਚ ਪੰਜਾਬੀ ਘਰਾਂ 'ਚ ਜਿੱਥੇ ਆਪਣੀਆਂ ਫੈਮਲੀਆਂ ਆ ਉਹ ਕਹੋਗੇ ਬੱਚੇ ਹਿੰਦੀ 'ਚ ਬੋਲੋ ਬੱਚੇ ਇੰਗਲਿਸ਼ 'ਚ ਬੋਲੋ ਉਹਨਾਂ ਨੂੰ ਪੰਜਾਬੀ ਨਹੀਂ ਤੁਸੀਂ ਬੋਲਣ ਦਿੰਦੇ ਇਹ ਕਿੰਨੀ ਗਲਤ ਗੱਲ ਹੈ ਮੇਰਾ ਬੇਟਾ ਜਿਹੜਾ ਨਾਨਕ ਹੈ ਉਹ ਉੱਥੇ ਪੈਦਾ ਹੋਇਆ ਬੰਬੇ ਵਿੱਚ ਉਹ ਲਿਖ ਵੀ ਸਕਦਾ ਹੈ ਉਹ ਪੜ੍ਹ ਵੀ ਸਕਦਾ ਤੇ ਉਹ ਬੋਲ ਵੀ ਸਕਦਾ ਤੇ ਮਤਲਬ ਅਸੀਂ ਆਪਣੇ ਬੱਚਿਆਂ ਨੂੰ ਇਹ ਸੰਸਕਾਰ ਦੇ ਰਹੇ ਹਾਂ ਔਰ ਹਰ ਇੱਕ ਨੂੰ ਦੇਣੇ ਚਾਹੀਦੇ ਮੇਰੇ خیال ਚ ਕਿ ਸਾਡੀ ਮਾਂ ਬੋਲੀ ਤੋਂ ਜਿਹਨੂੰ ਤੁਸੀਂ ਦੂਸਰੀਆਂ ਭਾਸ਼ਾਵਾਂ ਜ਼ਰੂਰ ਸਿੱਖੋ ਮੈਂ ਕਹਿੰਦੀ ਤੁਸੀਂ ਸਾਰੀ ਅਲੱਗ-ਅਲੱਗ ਤਰ੍ਹਾਂ ਦੀਆਂ ਉਹ ਤਾਂ ਬਹੁਤ ਹੀ ਅੱਛੀ ਗੱਲ ਹੈ ਪਰ ਤੁਸੀਂ ਆਪਣੀ ਮਾਂ ਬੋਲੀ ਨੂੰ ਨਾ ਭੁੱਲੋ ਕਿਉਂਕਿ ਜੇ ਤੁਸੀਂ ਆਪਣੀ ਮਾਂ ਬੋਲੀ ਆਪਣੇ ਕਲਚਰ ਆਪਣੇ ਗਿੱਧੇ ਪੰਗੜੇ ਆਪਣੀ ਸੰਸਕ੍ਰਿਤੀ ਨੂੰ ਭੁੱਲ ਗਏ ਤਾਂ ਫਿਰ ਗੱਲ ਹੀ ਕੀ ਕੌਣ ਕਰੇਗਾ ਇਹਨੂੰ ਪ੍ਰੋਮੋਟ ਜਿਹੜੀਆਂ ਇੰਨੀ ਆ ਚੰਗੀਆਂ ਚੀਜ਼ਾਂ ਇੱਕ ਦਿਨ ਮਤਲਬ ਕਈ ਸਾਡੇ ਨਾ ਵਰਡ ਜਿੱਦਾਂ ਪੁਦੀਨਾ ਹੈ ਕਈ ਕਹਿੰਦੇ ਪੁਦੀਨਾ ਕੀ ਹੁੰਦਾ ਪੂਦਨਾ ਆ ਪੂਦਨਾ ਸਾਰੀ ਪੂਦਨਾ ਕੀ ਹੁੰਦਾ ਕਹਿੰਦੇ ਪੂਦਨਾ ਫਿਰ ਦੱਸਦਾ ਬੰਦਾ ਕਿ ਇਹ ਪੁਦੀਨਾ ਹੁੰਦਾ ਤੇ ਮਤਲਬ ਕਈ ਚੀਜ਼ਾਂ ਕਈ ਇਹ ਕਹੇਗਾ ਸੂਜ ਘੜੋਲਾ ਸੂਜ ਘੜੋਲਾ ਤੇ ਫਿਰ ਸੌਰੀ ਮੈਂ ਹੀ ਗਲਤ ਬੋਲਦਾ ਸੂਜ ਘੜੋਲਾ ਸੂਜ ਘੜੋਲਾ ਤੇ ਮੈਂ ਉਹਨਾਂ ਨੂੰ ਪੁੱਛਿਆ ਸੂਜ ਘੜੋਲਾ ਕੀ ਹੁੰਦਾ ਕਿਉਂਕਿ ਅਸੀਂ ਆਮ ਭਾਸ਼ਾ 'ਚ ਉਹਨੂੰ ਬੋਲਣਾ ਹੀ ਭੁੱਲ ਗਏ ਆ ਮਤਲਬ ਐਨੇ ਕਈ ਇਦਾਂ ਦੇ ਵਰਡਸ ਆ ਜਿਹੜੇ ਆਪਾਂ ਭੁੱਲ ਚੁੱਕੇ ਆਂ ਤੇ ਸਾਨੂੰ ਮੈਨੂੰ ਖੁਦ ਨੂੰ ਪੁੱਛਣਾ ਪਿਆ ਕਿ ਸੁਜਪੜੋਲਾ ਕੀ ਹੁੰਦਾ ਤੇ ਇਹ ਅੱਛੀ ਗੱਲ ਨਹੀਂ ਹੈ ਮੈਨੂੰ ਲੱਗਦਾ ਕਿ ਸਾਡੀ ਸੰਸਕ੍ਰਿਤੀ ਔਰ ਮਾਂ ਬੋਲੀ ਜਿਹੜੀ ਹੈ ਹਮੇਸ਼ਾ ਸਾਨੂੰ ਹਨ ਇਹ ਫਿਲਮ ਐ ਵੀ ਸਿਖਾਏਗੀ ਨਹੀਂ ਇਹ ਫਿਲਮ ਐ ਵੀ ਸਿਖਾਏਗੀ ਕਿ ਪਰਿਵਾਰ ਤੋਂ ਵੱਧ ਕੁਝ ਵੀ ਨਹੀਂ ਹੈ ਅਸੀਂ ਅੱਜਕੱਲ ਆਪਣੇ ਅੰਡੀ ਗਵੰਡੀ ਦੋਸਤੇ ਕਿੱਤੀ ਪਾਰਟੀ ਸਾਰਿਆਂ ਵਿੱਚ ਖੁੱਲ ਗਏ ਆ ਤੇ ਪਹਿਲੇ ਇਹਨਾਂ ਦਾ ਕੈਰੈਕਟਰ ਅੰਗਰੇਜ਼ ਕੋਲ ਵੀ ਪਹਿਲੇ ਅੰਡੀ ਗਵੰਡੀ ਦੋਸਤਾਂ ਨੂੰ ਲੱਭਦੀ ਹੈ ਫਿਰ ਇਹਨੂੰ ਸਮਝ ਆਉਂਦਾ ਹੈ ਕਿ ਨਹੀਂ ਮੇਰੀ ਪਹਿਣਾ ਆ ਗਿਆ ਪਹਿਣਾ ਨਾਲ ਕੰਮ ਕਰਨਾ ਚਾਹੀਦਾ ਤੇ ਮੈਨੂੰ ਲੱਗਦਾ ਹੈ ਇਹ ਫਿਲਮ ਇਹ ਵੀ ਸਿਖਾਏਗੀ ਕਿ ਪਰਿਵਾਰ ਤੋਂ ਵੱਧ ਕੁਝ ਵੀ ਨਹੀਂ ਤੇ ਪਰਿਵਾਰ ਜੀ ਜਿਹੜੀ ਜਿਹੜੀ ਤੁਸ ਤੁਹਾਨੂੰ ਲੱਗਦਾ ਹੋਣਾ ਆਂਡੀ ਗਵਾਂਡੀ ਸਾਰੇ ਪਰ ਇਹਦਾ ਰੀਜ਼ਨ ਮੈਂ ਤੁਹਾਨੂੰ ਦੱਸ ਦਿੰਨੀ ਹ ਕਿਉਂਕਿ ਇਹ ਦੁਬਈ ਚ ਪੈਦਾ ਹੋਈ ਔਰ ਇਹ ਪੰਜਾਬ ਕਦੀ ਨਹੀਂ ਰਹੀ ਉਹਦੇ ਬਾਵਜੂਦ ਵੀ ਇਹ ਪੰਜਾਬੀ ਬੋਲ ਰਹੀ ਹੈ ਬੜੀ ਅੱਛੀ ਗੱਲ ਹੈ ਮਦਲੇ ਨੇ ਸਿੱਖੀ ਆਪਣੀ ਨਾਨੀ ਕੋ ਆਪਣੀ ਦਾਦੀ ਕੋ ਲੋ ਪਰ ਕਿਉਂਕਿ ਇਹਦੀ ਜਿਹੜੀ ਹੈਗੀ ਰਹੀ ਨਹੀਂ ਹੈ ਇੱਥੇ तकरीबन ਦੁਬਈ ਰਹੀ ਦੁਬਈ ਤੋਂ ਬਾਅਦ ਬੰਬੇ ਰਹੀ ਇਸ ਕਰਕੇ ਜਿਹੜਾ ਆਂਡੀ ਗੌਂਡੀ ਇੱਧਰ ਉੱਧਰ ਹੋ ਗਿਆ ਥੋੜਾ ਜਿਹਾ ਬਹੁਤ ਸਵਾਲ ਹੈ ਕਿ ਤੁਸੀਂ ਬਾਲੀਵੁੱਡ ਦੇ ਵਿੱਚ ਵੀ ਕਾਫੀ ਅچھے ਦੋਸਤ ਨੇ ਹੋ ਰਹੇ ਪੰਜਾਬ ਦੇ ਵਿੱਚੋਂ ਪੰਜਾਬੀ ਫਿਲਮ ਤੁਸੀਂ ਕਾਹਦੇ ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ ਇੱਕ ਬਹੁਤ ਹੀ ਸੋਨਾ ਐਕਸਪੀਰੀਅੰਸ ਰਿਹਾ ਇੱਕ ਤੇ ਬਾਲੀਵੁੱਡ ਦੀ ਇੱਥੇ ਵੀ ਹੈਗੀ ਦੇ ਇੱਕ ਸਾਥ ਵੀ ਮਿਲ ਗਿਆ ਪਰ ਪ੍ਰੋਡਕਸ਼ਨ ਬੜੀ ਸੋਹਣੀ ਸੀ ਸਟੋਰੀ ਤੇ ਇੰਨੀ ਚੰਗੀ ਲੱਗੀ ਮੈਨੂੰ ਇਸ ਵਾਸਤੇ ਮੈਂ ਹਾਂ ਕਿਤੀ ਹੈ ਫਿਲਮ ਵਾਸਤੇ ਬਿਕੋਜ਼ ਐ ਛੇ ਪਹਿਨਾ ਇਕਵਲ ਰੋਲਸ ਅਗੇਨ ਤੁਹਾਨੂੰ ਕਦੀ ਨਹੀਂ ਲੱਗੇਗਾ ਇਹ ਵੱਧ ਹੈ ਕਿ ਇਹ ਇੱਕ ਘਟ ਹੈ ਮੇਰਾ ਐਕਸਪੀਰੀਅੰਸ ਬਹੁਤ ਹੀ ਸੋਨਾ ਰਿਹਾ ਐਂਡ ਮੈਂ ਬਹੁਤ ਸਾਰਾ ਕੰਮ ਕਰਨਾ ਚਾਹੁੰਦੀ ਹਾਂ ਐਸੇ ਕਹਿੰਦੇ ਨੇ ਕਿ ਦੋ ਬੀਬੀਆਂ ਇਕੱਠੀਆਂ ਇਹਨੂੰ ਚੁੱਕਣਾ ਮੁਸ਼ਕਲ ਹੁੰਦਾ ਸੀ ਇਹਨੇ ਕੈਪਟਸਟਾ ਤੇ ਕਿਹਦਾ ਮੌਜੂਦ ਹੈ ਆਹ ਉਹ ਡਾਇਰੈਕਟਰ ਦੇ ਬਾਅਦ ਸਾਰੇ ਨਿਕਲ ਗਏ ਤੀਆਂ ਲੱਗੀਆਂ ਸੀ ਤੀਆਂ ਆਇਸ ਤੇ ਤੀਆਂ ਦਾ ਮੇਲਾ ਸ਼ੁਰੂ ਕਰ ਲੈ ਸੀ ਨਹੀਂ ਉਹਨੇ ਪਹਿਲਾਂ ਵੀ ਜੀਵੇਂ ਸੱਸ ਗੁੱਟ ਨਹੀਂ ਬਣਾਈ ਵਿਚਾਰੇ ਨੇ ਉਹ ਵੀ ਉਹਦੇ ਵਿੱਚ ਬੜੀਆਂ ਜਨਾਨੀਆਂ ਸੀ ਇਹਦੇ ਵਿੱਚ ਵੀ ਬਹੁਤ ਸਾਰੀਆਂ ਤਾਂ ਪਹਿਲਾਂ ਉਹਦੇ ਥੋੜੇ ਬਾਲ ਸੀਗੇ ਪਰਵੇਂ ਨੇ ਉਹ ਤੋਂ ਬਾਅਦ ਥੋੜੇ ਕੱਟ ਹੋ ਗਏ ਹੁਣ ਮੈਂ ਕਿਥੋਂ ਅਗਲੀ ਬਣਾਉਂਗਾ ਨਾ ਉਹ ਤੇ ਲਾ ਹੋ ਜਾਣਾ ਨਾਂਦੇ ਵਕ ਬੜਾ ਮਜ਼ਾ ਆਣਾ ਜਦੋਂ ਪਾਰਟ 2 ਬਣਾਏਗਾ ਜੀ ਵੀ ਕੀ ਅੱਜਕੱਲ੍ਹ ਫਿਲਮਾਂ ਦੀ ਗੱਲ ਕਰੀ ਤਾਂ ਐਕਸ਼ਨ ਫਿਲਮਾਂ ਮਨ ਜੀ ਅਸਮਿਲ ਜੀ ਫਿਲਮਾਂ ਮਰਦ ਪ੍ਰਧਾਨ ਕਰਦੇ ਹੀਰੋ ਨਹੀਂ ਜਦਾ ਮੰਨਦਾ ਇਹ ਇਹ ਨੂੰ ਪਹਿਲਾਂ ਵੀ ਦਿੱਸੇ ਜਾਵੇ ਪੁਰਾਣੀਆਂ ਫਿਲਮਾਂ ਦੇਖੇ ਉੱਚ ਵੀ ਹੀਰੋ ਨੂੰ ਥੋੜਾ ਸਾਈਡ ਤੇ ਰੱਖਿਆ ਜਾਂਦਾ ਹੀਰੋ ਜਦਾ ਕੋਰ ਬਿਲਕੁਲ ਜੀ ਤੁਸੀਂ ਬੇਸ਼ੱਕ ਕਰ ਰਹੇ ਹੋ ਕਿ ਲੱਗਦਾ ਹੈ ਕਿ ਅੱਜ ਦੇ ਯਾਨੋ ਵਧੇਗਾ ਕਿ ਇਹ ਹੀਰੋ ਨੇਮੋ ਕੇ ਮੁਕਤਰੀ ਰਹੇ ਬਿਲਕੁਲ ਜੀ ਮੈਨੂੰ ਇਹ ਲੱਗਦਾ ਕਿ ਇਹ ਜੇ ਫਿਲਮ ਚੱਲਦੀ ਹੈ ਵਾਈ ਗੁਰੂ ਕਰੇ ਜਿਵੇਂ ਕਿ ਦਰਸ਼ਕਾਂ ਨੇ ਹਮੇਸ਼ਾ ਬਹੁਤ ਪਸੰਦ ਕੀਤਾ ਸਾਡੀਆਂ ਫਿਲਮਾਂ ਨੂੰ ਤੇ ਵਾਹਿਗੁਰੂ ਕਰੇ ਕਿ ਇਹ ਫਿਲਮ ਚੱਲੇ ਔਰ ਇੱਕ ਨਵੀਂ ਹਿਸਟਰੀ ਕ੍ਰੀਏਟ ਕਰੇਗੀ ਪੰਜਾਬੀ ਫਿਲਮ ਇੰਡਸਟਰੀ ਚ ਇੱਕ ਨਵਾਂ ਇਤਿਹਾਸ ਬਣਾਏਗੀ ਕਿਉਂਕਿ ਐਦਾਂ ਦੀ ਫਿਲਮ ਕਦੀ ਬਣੀ ਨਹੀਂ ਹੈ ਮੈਂ ਤਾਂ ਬਹੁਤ ਜਿਵੇਂ ਤੁਸੀਂ ਜਾਣਦੇ ਹੀ ਹੋ ਮੈਂ ਕਾਫੀ ਪੰਜਾਬੀ ਫਿਲਮਾਂ ਕੀਤੀਆਂ ਪਰ ਮੈਂ ਕਹੂੰਗੀ ਕਿ ਨਾ ਇਹ ਤਾਂ ਅਲੱਗ ਹੀ ਬੱਕਰੀ ਜਿਹੀ ਫਿਲਮ ਹੈ ਇਹ ਔਰਤਾਂ ਦੀ ਔਰ ਇਹ ਵੀ ਨਹੀਂ ਹੈ ਕਿ ਜਿੱਦਾਂ ਕਿ ਅਸੀਂ ਕਹਾਂਗੇ ਕਿ ਇੱਕਦਮ ਜਿਹੜੀਆਂ ਯੰਗ ਯੰਗ ਹੀਰੋਇਨਸ ਹੁੰਦੀਆਂ ਹੈ ਤੇ ਉਹਨਾਂ ਨੂੰ ਕਹਾਂਗੇ ਆ ਅਸੀਂ ਯੰਗ ਤੋਂ ਅਸੀਂ ਯੰਗ ਤੋਂ ਯੰਗ ਹੈ ਤੇ ਉਹ ਉਹ ਜਿਹੜੀਆਂ ਹੈਗੀਆਂ ਉਹਨਾਂ ਦੇ ਜਿਹੜਾ ਲਵ ਸਟੋਰੀਜ਼ ਹੁੰਦੀਆਂ ਜਾਂ ਗਾਣੇ ਹੁੰਦੇ ਉਹਦਾ ਦੇ ਰਮਾਂਸ ਹੁੰਦਾ ਉਹ ਸਾਰੇ ਆਲਰੇਡੀ ਲੋਕ ਦੇਖ ਚੁੱਕੇ ਐ ਹੁਣ ਲੋਕਾਂ ਨੂੰ ਚਾਹੀਦਾ ਹੈ ਰੀਅਲਿਸਟਿਕ ਜਿਹੜੀਆਂ ਅੱਜਕੱਲ ਉਹਨਾਂ ਦੀ ਜ਼ਿੰਦਗੀ ਨੂੰ ਰਿਲੇਟ ਕਰਦੀਆਂ ਹੋਈਆਂ ਫਿਲਮਾਂ ਹੁਣ ਉਹਨਾਂ ਨੂੰ ਲੱਗੇ ਕਿ ਇਹ ਉਹਨਾਂ ਦੀ ਜ਼ਿੰਦਗੀ ਦੀ ਕਹਾਣੀ ਹੈ ਤੇ ਇਹ ਜਿਹੜੀ ਹੈਗੀ ਹੈ ਜਿਹੜੀਆਂ ਵੀ ਲੇਡੀਜ਼ ਹੈਗੀਆਂ ਤੇ ਉਹਨਾਂ ਦੀ ਜਿਹੜੀ ਕਹਾਣੀ ਐ ਛੇ ਕਹਾਣੀਆਂ ਉਹਦੇ ਨਾਲ ਹਰ ਔਰਤ ਆਪਣੇ ਆਪ ਨੂੰ ਰਿਲੇਟ ਕਰੇਗੀ ਚਾਹੇ ਔਰਤ ਹੀ ਕਿਉਂ ਬੱਚੀਆਂ ਚਾਹੇ 10 ਸਾਲ ਦੀਆਂ ਹੋਣ ਜਾਂ 70 ਸਾਲ ਦੀ ਸਾਡੀ ਨਾਨੀ ਦਾਦੀ ਹੋਵੇ ਉਹ ਸਾਰੇ ਉਹ ਕਹਿਣਗੇ ਕਿ ਤਾਂ ਮੇਰੀ ਕਹਾਣੀ ਹੈ ਇਹ ਤਾਂ ਮੇਰੇ ਨਾਲ ਵੀ ਹੋਇਆ ਸੋ ਇਹ ਕਿੰਨੀ ਚੰਗੀ ਗੱਲ ਹੈ ਕਿ ਜਦੋਂ ਅਸੀਂ ਇਹ ਸਮਝਦੇ ਹਾਂ ਨਾ ਕਿ ਇਹ ਸਾਡੇ ਜ਼ਮੀਨ ਦੀ ਗੱਲ ਹੈ ਸਾਡੇ ਪੰਜਾਬ ਦੀ ਗੱਲ ਹੈ ਇਹ ਸਾਡੀ ਆਪਣੀ ਗੱਲ ਹੈ ਕਿ ਸਾਡੀ ਈਮੋਸ਼ਨ ਸਾਡੀ ਫੀਲਿੰਗਸ ਔਰ ਜੋ ਅਸੀਂ ਮਹਿਸੂਸ ਕਰਦੇ ਹਾਂ ਉਹਦੀ ਗੱਲ ਹੈ ਤਾਂ ਫਿਰ ਅਸੀਂ ਜ਼ਿਆਦਾ ਉਹਦੇ ਨਾਲ ਜੁੜਦੇ ਆ ਇਹਹੀ ਰੀਜ਼ਨ ਸੀ ਕਿ ਫਿਲਮ ਇੰਨੀ ਚੱਲੀ ਮਤਲਬ ਇਹ ਨਹੀਂ ਕਿ ਮਰਾਠੀ ਚ ਬਣੇ ਜਾਂ ਗੁਜਰਾਤੀ ਚ ਬਣੇ ਜਾਂ ਕਿਸੇ ਵੀ ਲੈਂਗੁਏਜ ਚ ਬਣੇ ਕਿਸੇ ਵੀ ਦੁਨੀਆ ਦੇ ਹਿੱਸੇ ਦੀ ਲੈਂਗੁਏਜ ਚ ਬਣੇ ਇਹ ਇੱਕ ਔਰਤ ਦੀ ਜ਼ਿੰਦਗੀ ਦੀ ਕਹਾਣੀ ਹੈ ਸੋ ਇਹ ਇਮੋਸ਼ਨਸ ਦੀ ਕਹਾਣੀ ਉਹਨੇ ਵੀ ਫੀਲਿੰਗ ਉਹਨਾਂ ਦੀਆਂ ਇੱਛਾਵਾਂ ਦੀ ਕਹਾਣੀ ਹੈ ਸੋ ਮੈਨੂੰ ਲੱਗਦਾ ਜਿਹੜਾ ਵੀ ਬੰਦਾ ਇਸ ਫਿਲਮ ਨੂੰ ਦੇਖਣ ਜਾਏਗਾ ਉਹਨਾਂ ਦੇ ਰਿਲੇਸ਼ਨਸ਼ਿਪਸ ਬਹੁਤ ਬੈਟਰ ਹੋ ਜਾਣਗੇ ਆਪਣੀ ਪਰਾ ਭੈਣ ਦੇ ਹਸਬੰਡ ਵਾਈਫ ਦੇ ਕਿਉਂਕਿ ਉਹ ਸਮਝਣ ਲੱਗਣਗੇ ਕਿ ਮੇਰੀ بیوی ਮੇਰੇ ਤੋਂ ਕੀ ਜਾਣਦੀ ਹੈ ਮੇਰੀ ਭੈਣ ਮੇਰੇ ਤੋਂ ਕੀ ਜਾਣਦੀ ਮੇਰੀ ਮਾਂ ਕੀ ਜਾਣਦੀ ਆਪਣੇ ਪੁੱਤ ਤੇ ਆਪਣੀ ਧੀ ਤੋਂ ਇੱਕ ਛੋਟਾ ਜਿਹਾ ਪਿਆਰ ਦਾ ਇੱਕ ਅਵਾਕ ਕੀ ਮੈਨੂੰ ਜੱਫੀ ਪਾ ਲੇ ਮੇਰੀ ਬੇਟੀ ਔਰ ਕਦੇ ਮੰਮੀ ਮੈਂ ਤੈਨੂੰ ਬੜੀ ਯਾਦ ਕਰਦੀ ਆ ਜਾਂ ਬੇਟਾ ਕਵੇ ਕਿ ਮੈਂ ਅੱਜ ਗਿਆਸ ਤੇਰੇ ਜਿਹੇ ਜਹੀ ਖਾਣਾ ਨਹੀਂ ਤੇਰੇ ਜਹਾ ਕੋਈ ਬਣਾਉਂਦਾ ਤੇਰੀ ਜਿਹੀ ਰੋਟੀ ਕੋਈ ਨਹੀਂ ਬਣਾਉਂਦਾ ਇਹ ਛੋਟੀਆਂ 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 ਗੱਲਾਂ ਹੁੰਦੀਆਂ ਪਰ ਬਹੁਤ ਮਾਇਨੇ ਰੱਖਦੀਆਂ ਜ਼ਿੰਦਗੀ 'ਚ ਹੈ ਨਾ ਤੇ ਇੱਕ ਵਾਈਫ ਜਿਹੜੀ ਹੁੰਦੀ ਆ ਉਹ ਆਪਣੇ ਹਸਬੰਦ ਤੋਂ ਕੀ ਐਕਸਪੈਕਟ ਕਰਦੀ ਪੈਸਾ ਔਰ ਇਹ ਉਹ ਚੀਜ਼ਾਂ ਤਾਂ ਚਲੋ ਠੀਕ ਹੈ ਉਹ ਕਦੀ ਚਾਹਦੀ ਆ ਕਿ ਮੇਰੇ ਹਸਬੰਦ ਮੈਨੂੰ ਕਵੇ ਕਿ ਮੈਂ ਤੈਨੂੰ ਅੱਜ ਵੀ ਬਹੁਤ ਪਿਆਰ ਕਰਦਾ ਜਾਂ ਤੇਰੇ ਜਿੰਨੀ ਸੋਹਣੀ ਤਾਂ ਹੋਰ ਕੋਈ ਹੈ ਹੀ ਨਹੀਂ ਤੇ ਮਤਲਬ ਇਹ ਗੱਲਾਂ ਛੋਟੀਆਂ ਪਰ ਇੱਕ ਔਰਤ ਲਈ ਇਹ ਬਹੁਤ ਵੱਡੀਆਂ ਗੱਲਾਂ ਜਿਵੇਂ ਕਿ ਤੁਹਾਡੇ ਫਿਲਮ ਦੇ ਵਿੱਚ ਤੁਸੀਂ 6 ਬੱਚੇ ਪੈਣ ਤਾਂ ਪਰਿਵਾਰ ਵੱਡਾ ਬਣ ਆਇਆ ਜੇ ਅਸ ਤੋਂ ਪੁਰਾਣੇ ਥੋੜੀ ਗੱਲ ਕਿ ਇੱਕ ਪਰਿਵਾਰ ਵਿੱਚ ਬਹੁਤ ਜ਼ਿਆਦਾ ਬੱਚੇ ਹੁੰਦੇ ਸਨ ਵੱਡਾ ਪਰਿਵਾਰ ਹੁੰਦਾ ਸੀ ਪਰ ਹੁਣ ਸਮੇਂ ਦੇ ਹਿਸਾਬ ਨਾਲ ਦੇਖੀਏ ਤਾਂ ਅੱਜ ਕੱਲ 2 ਜਾਂ 2 ਬੱਚੇ ਰੱਖਦੇ ਨੇ ਕੀ ਲੱਗਦਾ ਕਿ ਇਸ ਨੂੰ ਫਿਲਮ ਦੇਖਣ ਤੋਂ ਬਾਅਦ ਲੱਗੇਗਾ ਕਿ ਪਰਿਵਾਰ ਵੱਡਾ ਚਾਹੀਦਾ ਹੈ ਤਾਂ ਜੋ ਆਪਸੀ ਤ੍ਰੇਸਤ ਆ ਤੁਸੀਂ ਦੇਖ ਲਓ 6 ਪੈਣਾ ਸਾਡੀ ਮਾਂ ਨੇ ਜੰਮਿਆ ਪਹਿਲਾਂ ਹੁੰਦਾ ਸੀ ਛੋਟੀ ਵਾਲੀ ਹੋਈ ਉਦੋਂ ਬਾਅਦ ਦੂਜੀ ਹੋਈ ਉਹਨੇ ਹੀ ਆਪਣੇ ਭਰਾ ਨੂੰ ਸਾਂਭ ਲਿਆ ਉਹ ਤੋਂ ਅਗਲੀ ਹੋਈ ਉਹਨੇ ਉਹਨਾਂ ਨੂੰ ਸਾਂਭ ਲਿਆ ਇਦਾਂ ਕਰਕੇ ਮਤਲਬ ਆਪੇ ਹੀ ਪਾਲ ਜਾਂਦੇ ਸੀ ਇੰਨੇ-ਇੰਨੇ ਬੱਚੇ ਅੱਜ ਕੱਲ੍ਹ ਲੋਕ ਇੱਕ ਬੱਚਾ ਨਹੀਂ ਪੈਦਾ ਕਰਦੇ ਉਹਨਾਂ ਨੂੰ ਲੱਗਦਾ ਕੀ ਤਾਂ ਲੱਗਦਾ ਕਿ ਇਸ ਨਾਲ ਕੁੜੀਆਂ ਦੀ ਕਦਰ ਵਧੂਗੀ ਜਿਵੇਂ ਤੁਸੀਂ ਦਿਖਾਇਆ ਮਜ਼ਬੂਤੀ ਦਿਖਾਈ ਸਹਿਜਤਾ ਨਹੀਂ ਮਰਤਾ ਹਰ ਚੀਜ਼ ਦਿਖਾਈ چاہے ماڈرن ہو گئے چلا گیا تقریباً ਮੁੰਡਿਆਂ ਨੂੰ ਹੀ ਉੱਪਰ ਸਮਝਿਆ ਜਾਂਦਾ ਕਿ ਕੁੜੀਆਂ ਜੱਟ ਦੀਆਂ ਕੁੜੀਆਂ ਤੁਸੀਂ ਦੇਖ ਲਓ ਜਿੰਨੇ ਵੀ ਐਗਜ਼ਾਮਸ ਹੁੰਦੇ ਨੇ ਉਹਦੇ ਚ ਸਭ ਤੋਂ ਜ਼ਿਆਦਾ ਜਿਹੜੀ ਹੈਗੇ ਪਰਸੈਂਟੇਜ ਤੁਸੀਂ ਕੁੜੀਆਂ ਦੀ ਦੇਖਦੇ ਹੋ ਅੱਜ ਡਾਕਟਰਸ ਦੇਖ ਲਓ ਇੰਜੀਨੀਅਰ ਦੇਖ ਲਓ ਸਾਰੀ ਹਰ ਚੀਜ਼ 'ਚ ਕੁੜੀਆਂ ਵੱਧਦੀ ਵੱਧ ਰਹੀਆਂ ਠੀਕ ਹੈ ਉਹਨਾਂ ਦੇ ਪਰਿਵਾਰਾਂ ਨੇ ਉਹਨਾਂ ਨੂੰ ਸਪੋਰਟ ਕੀਤਾ ਪਰ ਜ਼ਿਆਦਾ ਮੈਕਸਿਮਮ ਤੁਸੀਂ ਪਰਿਵਾਰਾਂ 'ਚ ਦੇਖੋਗੇ ਕਿ ਤੁਸੀਂ ਵੀ ਘਰ 'ਚ ਤੁਸੀਂ ਕੰਮ ਕਰਦੇ ਆ ਤੁਹਾਡੀ ਵਾਈਫ ਵੀ ਕੰਮ ਕਰਦੀ ਆ ਪਰ ਚਾਹ ਬਣਾਉਣ ਲਈ ਜਾਂ ਰੋਟੀ ਬਣਾਉਣ ਲਈ ਉਹਨੂੰ ਹੀ ਕਿਹਾ ਜਾਊਗਾ ਤੁਹਾਨੂੰ ਨਹੀਂ ਕਿਹਾ ਜਾਏਗਾ ਹੈਨਾ ਉਹ ਵੀ ਉਨਾ ਹੀ ਥੱਕ ਕੇ ਆਏਗੀ ਜਿੰਨਾ ਤੁਸੀਂ ਥੱਕ ਕੇ ਆਉਂਦੇ ਹੋ ਔਰ ਉਹਨਾਂ ਨੂੰ ਵੀ ਉਨਾ ਹੀ ਕੰਮ ਕਰਨਾ ਪੈਂਦਾ ਬਾਹਰ ਜਿੰਨਾ ਤੁਹਾਨੂੰ ਕਰਨਾ ਪੈਂਦਾ ਫੇਰ ਵੀ ਔਰਤ ਤੋਂ ਇੰਨੀ ਐਕਸਪੈਕਟੇਸ਼ਨਸ ਕੀਤੀਆਂ ਜਾਂਦੀਆਂ ਹਨ ਇਹ ਸਾਰੀਆਂ ਚੀਜ਼ਾਂ ਨੂੰ ਇਹ ਸ਼ਾਇਦ ਸਾਡੀ ਕਹਾਣੀ ਹਲਕਾ ਜਿਹਾ ਚੇਂਜ ਕਰੇਗੀ ਪਰ ਇਹ ਨਹੀਂ ਹੈ ਕਿ ਇਹਦੇ ਚ ਸਿਰਫ ਔਰਤਾਂ ਨੂੰ ਦਿਖਾਇਆ ਗਿਆ ਕਿ ਔਰਤਾਂ ਕੀ ਫੀਲ ਕਰਦੀਆਂ ਇਹਦੇ ਵਿੱਚ ਆਦਮੀਆਂ ਦੀ ਦੇ ਲਈ ਵੀ ਇਹ ਹੈ ਕਿ ਕੁਝ ਔਰਤਾਂ ਜਿਹੜੀਆਂ ਆਪਣੇ ਹਸਬੰਦ ਤੇ ਪੈਸੇ ਨੂੰ ਕੋ ਸਮਝਦੀਆਂ ਹੀ ਨਹੀਂ ਆ ਜਿਹੜਾ ਰੋਲ ਕਰਦੀ ਸਾਡੀ ਫੁਕਰੀ ਭੈਣ ਤੇ ਤੇ ਇਹ ਜਿਹੜੀ ਹੈਗੀ ਇਹ ਬ੍ਰਾਂਡਡ ਕੱਪੜੇ ਪਾਉਂਦੀ ਹੈ ਪੋਰਸ ਲੈਂਦੀ ਹੈ ਇੱਕ ਵਾਰੀ ਸੂਟ ਪਾ ਲਿਆ ਦੂਜਾ ਪਾਉਂਦੀ ਨਹੀਂ ਸਾਨੂੰ ਪੰਜਾਂ ਨੂੰ ਜਲਾਉਂਦੀ ਹੈ ਕਹਿੰਦੀ ਮੇਰੇ ਕੋਲ ਤਾਂ ਗੱਡੀ ਨਵੀਂ ਆ ਗਈ ਮੇਰੇ ਕੋਲ ਤਾਂ ਘਰ ਨਵਾਂ ਆ ਮੈਂ ਅੱਜ ਨਵੀਂ ਡਾਇਮੰਡ ਦੀ ਰਿੰਗ ਲਈ ਹੈ ਪਰ ਉਹਦਾ ਹਸਬੈਂਡ ਕਿੱਦਾਂ ਉਹ ਪੈਸੇ ਕਮਾ ਕੇ ਲਿਆਉਂਦਾ ਹੈ ਔਰ ਉਹਨੂੰ ਕਿੰਨੀ ਸਵੇਰ ਤੋਂ ਲੈ ਕੇ ਰਾਤ ਤੱਕ ਕਿੰਨੀ ਮਿਹਨਤ ਕਰਨੀ ਪੈਂਦੀ ਹੈ ਕੋਈ ਔਰਤਾਂ ਉਹ ਵੀ ਨਹੀਂ ਸਮਝਦੀਆਂ ਠੀਕ ਹੈ ਇਹ ਉਹਨਾਂ ਦੀ ਵੀ ਕਹਾਣੀ ਹੈ ਕੀ ਔਰਤ ਨੂੰ ਕੀ ਸਮਝਣਾ ਚਾਹੀਦਾ ਔਰ ਆਦਮੀ ਨੂੰ ਕੀ ਔਰਤ ਨੂੰ ਕਿੱਦਾਂ ਸਮਝਣਾ ਚਾਹੀਦਾ ਇਹ ਦੋਨਾ ਪੱਖਾਂ ਤੋਂ ਲਈ ਗਈ ਫਿਲਮ ਹੈ ਇਸ ਫਿਲਮ ਦੇ ਵਿੱਚ ਸ਼ੇਪ ਹੈ ਨਾ ਸਭ ਦਾ ਪਿਆਰ ਕਿੰno ਮਿਲਿਆ ਸਭ ਜਿਦਾ ਲੱਗਿਆ ਕਿ ਨਹੀਂ ਇਹਨੂੰ ਸਾਈਡ ਤੇ ਰੱਖੋ ਇਹਨੂੰ ਜਦੋਂ ਮੈਂ ਕਿਹਨੂੰ ਕਰ ਨਹੀਂ ਸਾਈਡ ਤੇ ਰੱਖੋ ਵਾਲੀ ਦਾ ਕੋਈ ਗੱਲ ਨਹੀਂ ਜੀ ਕਿਉਂਕਿ ਕਿੰਨਾ ਸਾਰੀਆਂ ਕਿੰਦਾ ਕਿੰਦਾ ਸੀ ਰਸ ਹੱਸਦੇ ਸੀ ਸੀਗੇ ਤੇ ਸਾਰਿਆਂ ਨੂੰ ਇਕੱਠਿਆਂ ਨੂੰ ਮੱਥੇ ਨਾਲ ਕਿਸੇ ਨੂੰ ਕੋਨੇ ਚ ਬਿਠਾਵਾ ਨਹੀਂ ਸਕਦੇ ਇੰਨੇ ਵਧੀਆ ਵਧੀਆ ਐਕਟਰਸ ਨੂੰ ਕੋਟਲੇ ਚ ਕਿਹਾ ਬਤਾ ਫਿਲਮ ਦੇ ਵਿੱਚ ਫਿਲਮ ਦੇ ਰੋਲ ਚ ਤੁਸੀਂ ਕਹਿ ਰਹੇ ਹੋ ਰੋਲ ਨਹੀਂ ਕਰਦਾ ਰੋਲ ਨਹੀਂ ਕਰਦਾ ਨਹੀਂ ਰੋਲ ਵੀ ਇਦਾਂ ਦੇ ਨਹੀਂ ਕਿਉਂਕਿ ਇਹ ਕਹਾਣੀ ਐਸੀ ਜ਼ਬਰਦਸਤ ਹੈ ਮੈਂ ਤੁਹਾਨੂੰ ਕਹਿੰਨਾ 6 ਉਹ ਹੋ ਹੈਗੇ ਆ 6 ਕਹਾਣੀਆਂ ਇਹਦੇ ਚ ਹਾਂ ਪਰ ਮੈਂ ਜਦੋਂ ਤੁਸੀਂ ਇਹ ਫਿਲਮ ਦੇਖੋਗੇ ਤਾਂ ਹਰ ਇੱਕ ਇਹਨਾਂ ਨੂੰ ਸਾਰਿਆਂ ਨੂੰ ਆਪਣੇ ਆਪਣੇ ਰੋਲ ਪਸੰਦ ਹੈ ਜਿਵੇਂ ਮੈਨੂੰ ਇਹ ਮੇਰਾ ਪਸੰਦ ਹੈ ਇਹਨਾਂ ਨੂੰ ਇਹਦਾ ਪਸੰਦ ਹੈ ਮੈਨੂੰ ਇਹਦਾ ਪਸੰਦ ਹੈ ਮੈਂ ਪਰਿਵਾਰ ਦੀ ਗੱਲ ਕੀਤੀ ਜਿਵੇਂ ਪਰਿਵਾਰ ਦੀ ਕਿੱਚਾ ਨਾਟਲਾ ਹੁੰਦਾ हां वे शेप है मैं शेप में तो डाल दी दे, दे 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 है इधर ही सिखाया है फिर इस तरह बती है डाल दी का अक्सर चेकन की तरफ है नहीं नहीं एदन दी कुछ एदन दी कोई गल नहीं क्योंकि वो एज ग्रुप भी वकरा पर आप तो इत्ते चल रही है हां लास्ट में सवाल फिल्म रिलीज हो रही है दर्शन की तरह जो कि एक परिवारिक फिल्म है और पंजाबी से रिलेटेड एक पंजाबी सबे चार सब तो वटी कर रहा है कि जेडा के इदे में हर इक नु अपनी सेंसियुटर निममता मजबूती मिलेगी जी जो शिक्षा को गुण दे ਜੀ ਬਸ ਇਹੀ ਕਵਾਂਗੇ ਜੀ ਕਿ 7 ਨਵੰਬਰ ਨੂੰ ਸਾਡੀ ਫਿਲਮ ਲੱਗ ਰਹੀ ਹੈ ਬੜਾ ਰਾਰਾ ਪੂਜਨਾ ਜ਼ਰੂਰ ਆਣਾ ਕਿਉਂਕਿ ਇਹਦੇ ਚ ਤੁਸੀਂ ਜੇ ਫਿਲਮ ਇਹ ਦੇਖ ਦਿਓ ਤਾਂ ਤੁਹਾਨੂੰ ਲੱਗੇਗਾ ਕਿ ਤੁਸੀਂ ਤੁਹਾਨੂੰ ਮਿਸ ਨਹੀਂ ਕਰਨੀ ਚਾਹੀਦੀ ਸੇ ਫਿਲਮ ਇਹ ਉਹ ਫਿਲਮਾ ਜੋ ਹੈ ਜਿਹੜੀ ਕਿ ਹਰ ਪੰਜਾਬੀ ਨੂੰ ਵੇਖਣੀ ਚਾਹੀਦੀ ਹੈ ਤੇ ਉਹਨਾਂ ਨੂੰ ਬਹੁਤ ਅੱਛਾ ਲੱਗੇਗਾ ਮਤਲਬ ਤੁਸੀਂ ਐਂਟਰਟੇਨ ਤਾਂ ਹੋਊਂਗੇ ਤੁਹਾਨੂੰ ਕਾਮੇਡੀ ਵੀ ਮਿਲੇਗੀ ਤੁਹਾਨੂੰ ਡਾਂਸੇਸ ਵੀ ਮਿਲਗੇ ਤੁਹਾਨੂੰ ਕੋਈ ਐਸਾ ਪੱਖ ਨਹੀਂ ਹੈ ਜਿਹੜਾ ਇਸ ਫਿਲਮ ਚ ਨਹੀਂ ਹੈ ਪਰ ਤੁਸੀਂ ਆਪਣੇ ਘਰ ਕੁਛ ਨਾ ਕੁਛ ਇਸ ਫਿਲਮ ਤੋਂ ਜ਼ਰੂਰ ਲੈ ਕੇ ਜਾਓਗੇ ਜਿਹੜਾ ਕਿ ਬਹੁਤ ਹੀ ਪੋਜ਼ਿਟਿਵ ਹੋਏਗਾ ਫਿਲਮ ਵਿੱਚ ਗਾਣੇ ਕਿੰਨੇ ਹੋਣਗੇ ਕਿਵੇਂ ਇੰਨੇ ਲੱਗੇਗਾ ਇਹ ਸਾਡੀ ਮੰਨਤ ਅਸੇ ਗਾਣੇ ਗਾਣੇ ਮਤਲਬ ਬੱਦਸ ਸਾਰੇ ਫੋਕ ਸੌਂਗ ਹੀ ਲਏ ਹੋਏ ਆ ਸਾਰੇ ਮੈਂ ਨਹੀਂ ਗਾਇਆ ਜਿਹੜਾ ਤੁਸੀਂ ਇੱਕ ਜਿਹੜਾ ਮੇਨ ਕਰ ਦੇਖ ਰਹੇ ਹੋ ਤੁਸੀਂ ਬੜਾ ਖਰਾਰਾ ਬੂਦਨਾ ਦਲੇਰ ਮਹਿੰਦੀ ਜੀ ਦਾ ਆ ਹੋਰ ਵੀ ਕਾਫੀ ਫੋਕ ਸੌਂਗ ਨੇ ਔਰ ਬਕਰੇ ਬਕਰੇ ਵਦਿਆ ਵਦਿਆ ਉਹਨਾਂ ਤੋਂ ਸਿੰਗਰਸ ਤੋਂ ਕੋਈ ਆਏ ਗਏ ਪਰ ਉਹ ਹੁਣ ਤੁਹਾਨੂੰ ਹੌਲੀ ਹੌਲੀ ਇੱਕ ਇੱਕ ਕਰਕੇ ਆਏਗਾ ਨਾ ਫਿਲਮ ਦੇਖੋ ਫਿਲਮ ਦੇਖੋ ਉਹਦੇ ਲਈ ਤੁਸੀਂ ਬਜ ਕੀ ਰਹਿਣਾ ਚਾਹੋਗੇ ਦੱਸੋ ਕਿ ਆਪਣੇ ਪਰਿਵਾਰ ਨੂੰ ਲੈ ਕੇ ਮੈਂ ਸਰਵੇ ਪੰਜਾਬੀ ਕਲਾ ਬਹੁਤ ਸ੍ਰੀ ਚਾਹ ਪੰਜਾਬੀ ਦੇ ਵਿੱਚ 30 ਸੈਂਟਰ ਦੇ। ਮੈਂ ਕਹਿਣਾ ਚਾਹਾਂਗੀ ਇਹ ਮੇਰਾ ਪਹਿਲਾ ਕਦਮ ਹੈ ਪੰਜਾਬੀ ਫਿਲਮ ਇੰਡਸਟਰੀ ਵਿੱਚ ਤੇ ਪਲੀਜ਼ ਮੈਨੂੰ ਬੜਾ ਸਪੋਰਟ ਕਰੋ। ਮੇਰੀ ਫਿਲਮ ਆ ਕੇ ਵੇਖੋ 7 ਨਵੰਬਰ ਨੂੰ ਬੜਾ ਕਰਾਰਾ ਪੂਰਨਾ। ਮੈਨੂੰ ਉੱਤੇ ਬੜਾ ਮਜ਼ਾ ਆਇਆ ਤੁਹਾਨੂੰ ਵੀ ਬਹੁਤ ਮਜ਼ਾ ਆਏਗਾ ਆਪਣੇ ਪੂਰੇ ਪਰਿਵਾਰ ਨੂੰ ਦੋਸਤਾਂ ਨੂੰ ਸਭ ਨੂੰ ਲੈ ਕੇ ਆਓ ਐਂਡ ਦੇਖੋ ਬੜਾ ਕਰਾਰਾ ਪੂਰਨਾ। ਇਹ ਲੋਗੇ ਫਿਲਮ ਦੇ ਕਰਾਣੇ ਉਹ ਦਾਸ ਤੈਸਾ ਪੰਜਾਬ ਦੇ ਚੜ੍ਹਦਾ ਇਸੇ ਉਹਨਾਂ ਦਾ ਕਲਾਕਾਰਾਂ ਨੇ ਦੁਕਾਨਾਂ ਮਾਰਕ ਕੀਤੀ بس ਇਹਦੇ ਦੇਖਿਆ ਕਿ ਜਿਹੜੇ ਬੋਲੀਵੁੱਡ ਦੇ ਜਾਂ ਸਿੰਗਰ ਨੇ ਉਹ ਕੁੜ ਪਾਣੀ ਵਿੱਚ ਜਾ ਕੇ ਲੋਕਾਂ ਦਾ ਹਾਂ ਜੀ ਦੇਖੋ ਜੀ ਪੰਜਾਬ ਤੇ ਬੜੀਆਂ ਮੁਸੀਬਤਾਂ ਆਈਆਂ ਪਰ ਪੰਜਾਬ ਇੱਕ ਐਸੀ ਜਗ੍ਹਾ ਹੈ ਕਿ ਜਿਹੜੀ ਹਮੇਸ਼ਾ ਖੜੀ ਹੋਈ ਹੈ ਹਾਂ ਜੀ ਮਤਲਬ ਪੰਜਾਬ ਦੇ ਲੋਕਾਂ ਨੇ ਬਾਹਰਲੇ ਵੀ ਜਾਏ ਗੁਜਰਾਤ ਹੋਵੇ ਕਿ ਰਾਜਸਥਾਨ ਹੋ ਜਿੱਥੇ ਵੀ ਪ੍ਰੋਬਲਮ ਆਈ ਹੈ ਉੱਥੇ ਪੰਜਾਬੀ ਸਾਡੇ ਖੜੇ ਹੋ ਜਾਂਦੇ ਆ ਸੋ ਪੰਜਾਬ ਕਦੀ ਡੁੱਬ ਨਹੀਂ ਸਕਦਾ ਮਤਲਬ ਜਦੋਂ ਆਇਆ ਸੀ ਐਸਾ ਮਤਲਬ ਮੈਂ ਨਾ ਜਿੱਦਾਂ ਸੀ ਸ਼ੂਟਿੰਗ ਕਰਦੇ ਆ ਜਾਂ ਰੀਲਸ ਬਣਾਉਂਦੇ ਆ ਨਾ ਉਹਨੇ ਟਾਈਮ ਲਈ ਸਾਰੀਆਂ ਰੀਲਾਂ ਬਿੱਲਾਂ ਮੈਂ ਤਾਂ ਬੰਦ ਕਰਤੀਆਂ ਬਸ ਇੰਨੀ ਜ਼ਿਆਦਾ ਮੈਂ ਔਰ ਮੈਂ ਜਾਨਵਰਾਂ ਦੇ ਨਾਲ ਬਹੁਤ ਜੁੜੀ ਹੋਈਆਂ ਸਟ੍ਰੇ ਅਨੀਮਲਸ ਖਾਣੇ ਦਾ ਤਾਂ ਤੁਹਾਨੂੰ ਪਤਾ ਟਰਾਲੇ ਦੇ ਟਰਾਲੇ ਆ ਗਏ ਇੰਨਾ ਖਾਣਾ ਆ ਗਿਆ ਕਿ ਮਤਲਬ ਜਿੱਦ ਲੋਡ ਵੀ ਨਹੀਂ ਸੀ ਉਨੇ ਜ਼ਿਆਦਾ ਆ ਗਿਆ ਪਰ ਜਾਨਵਰਾਂ ਨੂੰ ਵੀ ਜਦੋਂ ਮੈਂ ਦੇਖ ਲਈ ਸੀ ਕਿ ਜਦੋਂ ਸਾਡੀਆਂ ਮੱਝਾਂ ਰੂੜੀਆਂ ਜਦੋਂ ਸਾਡੇ ਉੱਥੇ ਸਟੇ ਐਨੀਮਲਸ ਜਿਹੜੇ ਕੁੱਤੇ ਮਰੇ ਜਾਂ ਉਹ ਉਹ ਵੀ ਇੰਨਾ ਮੈਨੂੰ ਬਹੁਤ ਹੀ ਜ਼ਿਆਦਾ ਮਤਲਬ ਮੈਨੂੰ ਰੋਜ਼ ਮੈਂ ਰੋਜ਼ ਰੋਈ ਐ ਉਹਨਾਂ ਦਿਨਾਂ 'ਚ ਹਰ ਰੋਜ਼ ਮੈਨੂੰ ਰੋਣਾ ਆਇਆ ਤੇ ਮੈਂ ਵੀ ਮੈਂ ਉਹਨਾਂ ਨੂੰ ਦੱਸਣਾ ਚਾਹਦੀ ਪਰ ਅ ਮੈਂ ਵੀ ਕਿਤੇ ਨਾ ਕਿਤੇ ਉਹਦੇ ਚ ਜੁੜੀ ਵੀ ਸੀਗੀ ਹਰ ਤਰ੍ਹਾਂ ਨਾਲ ਅਸੀਂ ਜੁੜੇ ਹੋਏ ਸੀਗੇ ਔਰ ਸਾਰੇ ਸਾਡੀ ਫਿਲਮ ਇੰਡਸਟਰੀ ਵੀ ਸੀਗੀ ਸਿੰਗਰਸ ਸੀਗੇ ਸਭ ਸਭ ਨੇ ਆਪਣੇ ਵੱਲੋਂ ਪੂਰੀ ਸਾਰਿਆਂ ਨੇ ਅਰਦਾਸਾਂ ਵੀ ਕੀਤੀਆਂ ਸਭ ਪਰ ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹਨੀ ਹੈ ਕਿ ਪੰਜਾਬ ਦਾ ਪੰਜਾਬ ਹੀ ਹੈ ਜੇ ਪੰਜਾਬ ਨੂੰ ਕੋਈ ਨਹੀਂ ਝੁਕਾ ਸਕਦਾ ਕਿੰਨੀਆਂ ਮੁਸੀਬਤਾਂ ਆ ਜਾਏ ਪੰਜਾਬ ਫੇਖੜਾ ਹੋ ਜਾਵੇ ਪੰਜਾਬ ਚੜ੍ਹਦੀ ਕਲਾ ਚ ਹੈ ਤੇ ਹਮੇਸ਼ਾ ਰਹੇਗਾ